ਤੁਸੀਂ ਦੇਖ ਰਹੇ ਹੋ ਇੰਡੀਆ PUNJAB NEWS TV।
ਬਲਾਕ ਸ੍ਰੀ ਹਰਗੋਬਿੰਦਪੁਰ ਦਾ ਪਿੰਡ ਖੋਖਰਵਾਲ ਪਿਛਲੇ ਕਈ ਸਾਲਾਂ ਤੋਂ ਵਿਕਾਸ ਪਾਸੋਂ ਅਧੂਰਾ ਸੀ, ਪਰ ਹਲਕਾ ਵਿਧਾਇਕ ਐਡਵੋਕੇਟ ਅੰਮ੍ਰਿਤਪਾਲ ਸਿੰਘ ਦੀ ਛਤਰ ਛਾਇਆ ਹੇਠ ਪਿੰਡ ਦੀ ਸਰਪੰਚ ਮਨਪ੍ਰੀਤ ਕੌਰ ਰਿਆੜ ਨੇ ਪਿੰਡ ਦੀ ਨੁਹਾਰ ਬਦਲ ਦਿੱਤੀ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਪਿੰਡ ਖੋਖਰਵਾਲ ਜੋ ਕਿ ਪਿਛਲੇ ਸਾਲਾਂ ਤੋਂ ਵਿਕਾਸ ਪਾਸੋਂ ਅਧੂਰਾ ਸੀ, ਜੋ ਅੱਜ ਸਰਪੰਚ ਮਨਪ੍ਰੀਤ ਕੌਰ ਰਿਆੜ ਨੇ ਪਿੰਡ ਵਿੱਚ ਗਲੀਆਂ ਨਾਲੀਆਂ ਦਾ ਕੰਮ ਜੰਗੀ ਪੱਧਰ ਤੇ ਕਰਵਾ ਰਹੇ ਹਨ। ਜਦੋਂ ਇਸ ਸੰਬੰਧੀ ਸਰਪੰਚ ਅਤੇ ਪੰਚਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ
ਅੱਗੇ ਤੋਂ ਵਧੀਆ ਹੋ ਰਿਹਾ ਵਾ ਮਾਨਯੋਗ ਐਮਐਲਏ ਦੀ ਹੈਗੀ ਬਹੁਤ ਵਧੀਆ ਕੰਮ ਹੋ ਰਿਹਾ।
ਹਾਂਜੀ ਅੱਛਾ ਜੀ, ਤੇ ਇਹ ਇਹ ਗਲੀਆਂ ਦਾ ਮੁਕਾ ਜਿਹੜਾ ਕਾਰੋਬਾਰ ਹੈ ਕਿੰਨੇ ਕੁ ਚਿਰ ਤੱਕ ਮੁਕੰਮਲ ਹੋ ਜਾਏਗਾ ਜੀ ਇਹ?
ਛੇਤੀ ਤੋਂ ਛੇਤੀ ਕੰਮ ਕਰੋ ਜਲਦੀ ਤੋਂ ਜਲਦੀ।
ਹਾਂਜੀ ਮੈਂਬਰ ਸਾਹਿਬ, ਸ਼ੁਭ ਨਾਮ ਕੀ ਹੈ ਜੀ ਤੁਹਾਡਾ ਜੀ?
ਕੁਲਵਿੰਦਰ ਸਿੰਘ।
ਹਾਂਜੀ, ਤੇ ਪਿੰਡ ਦੇ ਵਿਕਾਸ ਨੂੰ ਕਿੱਦਾਂ ਦੇਖ ਰਹੇ ਹੋ?
ਪਿੰਡ ਦਾ ਵਿਕਾਸ ਪੂਰੇ ਜੰਗੀ ਪੱਧਰ ਤੇ ਚੱਲ ਰਿਹਾ।
ਹਾਂਜੀ।
ਇਹ ਜੋ ਵੀ ਵਿਕਾਸ ਆ, ਇਹਦੀਆਂ ਗਲੀਆਂ ਜਿਹੜੀਆਂ ਉਹ 10-15 ਦਿਨਾਂ ਦੇ ਵਿੱਚ ਸਾਰੀਆਂ ਮੁਕੰਮਲ ਕੀਤੀਆਂ ਜਾਣਗੀਆਂ।
ਹਾਂਜੀ, ਤੇ ਹੋਰ ਇਹ ਪਿੰਡ ਦੇ ਵਿੱਚ ਕੀ ਕੀ ਮਤਲਬ ਤੁਸੀਂ ਵਿਕਾਸ ਕਰਵਾ ਰਹੇ ਹੋ?
ਹੋਰ ਆਪਣੀਆਂ ਆ, ਫਲੱਸਾਂ ਦਾ ਕੰਮ ਉਹ ਕਰਾ ਰਹੇ ਆ, ਹੋਰ ਬਾਕੀ ਪਿੰਡ ਦੀਆਂ ਲਾਈਟਾਂ ਨੂੰ ਵਾਸਤੇ ਵੀ ਰਹੇ ਆ, ਹੋਰ ਕੁਰਸੀਆਂ ਉਹ ਵੀ ਲਵਾ ਰਹੇ ਆ।
ਹਾਂਜੀ। ਹਾਂਜੀ। ਹਾਂ। ਹਾਂਜੀ। ਹਾਂਜੀ ਤੇ ਜੋ ਅ, ਪਿੰਡ ਦੇ ਬੱਚਿਆਂ ਵਾਸਤੇ ਕੋਈ ਖੇਡ ਦਾ ਸਮਾਨ ਆ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਇਹ ਉਹ ਸਰਕਾਰ ਨੂੰ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਰਿਪੋਰਟ ਭੇਜਾਂਗੇ ਕਿ ਖੇਡਾਂ ਦਾ ਸਮਾਨ ਜਿਹੜਾ ਉਹ ਪਿੰਡ ਨੂੰ ਪਹੁੰਚਾਇਆ ਜਾ ਰਿਹਾ।
ਆਉਣ ਵਾਲੇ ਸਮੇਂ 'ਚ ਜਿੱਦਾਂ ਜਿੱਦਾਂ ਐਮਐਲਏ ਸਾਹਿਬ ਨਾਮ ਕੀ ਹੈ ਜੀ ਤੁਹਾਡਾ ਜੀ?
ਬਲਕਾਰ ਸਿੰਘ ਜੀ।
ਹਾਂਜੀ ਹਾਂਜੀ ਬਲਕਾਰ ਸਿੰਘ ਜੀ, ਇਹ ਪਿੰਡ ਦਾ ਜਿਹੜਾ ਵਿਕਾਸ ਆ ਕਰਵਾ ਰਹੇ ਤੁਸੀਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੇ ਪਿੰਡ ਦਾ ਵਿਕਾਸ ਬਹੁਤ ਵਧੀਆ ਹੋ ਰਿਹਾ ਜੀ ਤੇ ਬਹੁਤ ਵਧੀਆ ਕਰਾਂਗੇ ਗਾੜੀ ਆਉਣ ਵਾਲੇ ਸਮੇਂ 'ਚ ਜਿੱਦਾਂ ਜਿੱਦਾਂ ਸਾਨੂੰ ਗ੍ਰਾਂਟ ਮਿਲਦੀ ਗਈ ਉਦਾਂ ਦਾ ਅਸੀਂ ਕੰਮ ਕਰਾਵਾਂਗੇ ਪਿੰਡ ਦਾ
ਹਾਂਜੀ ਹਾਂਜੀ। ਹਾਂਜੀ ਹਲਕਾ ਵਿਧਾਇਕ ਦਾ ਕੀ ਸੰਯੋਗ ਹੈ ਜੀ ਤੁਹਾਡੇ ਨਾਲ?
ਹਲਕਾ ਵਿਧਾਇਕ ਦਾ ਬਹੁਤ, ਐਮਐਲਏ ਦਾ ਬਹੁਤ ਸਹਿਯੋਗ ਆ ਨੂੰ ਭਗਵੰਤ ਮਾਨ ਦਾ ਵੀ ਬਹੁਤ ਸਹਿਯੋਗ ਆ।
ਹਾਂਜੀ, ਤੇ ਪਿੰਡ ਦੇ ਵਿਕਾਸ ਨੂੰ ਕਿੱਦਾਂ ਵੇਖ ਰਹੇ ਹੋ ਤੁਸੀਂ ਕਿੰਨੇ ਕੁ ਦਿਨਾਂ ਤੱਕ ਮੁਕੰਮਲ ਹੋਏਗਾ ਕੰਮ ਇਹ?
ਪਿੰਡ ਦਾ ਵਿਕਾਸ ਪਿੰਡ ਦਾ ਵਿਕਾਸ ਬਹੁਤ ਵਧੀਆ ਚੱਲ ਰਿਹਾ, ਜਿੱਦਾਂ ਜਿੱਦਾਂ ਸਾਨੂੰ ਮਟੀਰੀਅਲ ਮਿਲਦਾ ਜਾਂਦਾ ਉਦਾਂ ਉਦਾਂ ਅਸੀਂ ਕੰਮ ਕਰੀ ਜਾਂਦੇ।
ਚਲੋ ਠੀਕ।